ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਿਧਾਨ ਸਭਾ ਹਲਕਾ ਧੂਰੀ ਪਹੁੰਚੇ, ਜਿੱਥੇ ਉਹਨਾਂ ਬਲਾਕ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜੇਤੂ ਉਮੀਦਵਾਰਾਂ ਅਤੇ ਪਿੰਡਾਂ ਦੇ ਸਰਪੰਚਾਂ ਦੇ ਨਾਲ ਮੁਲਾਕਾਤ ਕੀਤੀ। ਇਸ ਮੌਕੇ ਮੁੱਖ ਮੰਤਰੀ ਨੇ ਵਿਕਾਸ ਕਾਰਜਾਂ ਨੂੰ ਲੈ ਕੇ ਰਿਪੋਰਟ ਕਾਰਡ ਵੀ ਤਲਬ ਕੀਤਾ। ਇਸ ਮੌਕੇ ਮੁੱਖ ਮੰਤਰੀ ਨੇ ਨਿਊਜ਼ੀਲੈਂਡ ਵਿੱਚ ਕੱਢੇ ਗਏ ਨਗਰ ਕੀਰਤਨ ਦੇ ਵਿਰੋਧ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਮੁੱਖ ਮੰਤਰੀ ਨੇ ਇਸ ਘਟਨਾ ਨੂੰ ਬੇਹੱਦ ਦੁਖਦਾਈ ਦੱਸਦਿਆਂ ਕਿਹਾ ਕਿ ਅਜਿਹੀ ਘਟਨਾ ਪਹਿਲਾਂ ਕਦੇ ਵੀ ਸੁਣਨ ਵਿੱਚ ਨਹੀਂ ਆਈ। ਉਹਨਾਂ ਕਿਹਾ ਕਿ ਇਹ ਘਟਨਾ ਬਹੁਤ ਹੀ ਮੰਦਭਾਗੀ ਹੈ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈ ਕੇ ਨਿਊਜ਼ੀਲੈਂਡ ਸਰਕਾਰ ਦੇ ਨਾਲ ਗੱਲਬਾਤ ਕਰੇ, ਤਾਂ ਜੋ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰ ਸਕਣ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਲੋੜ ਪੈਣ ਤੇ ਕੇਂਦਰ ਸਰਕਾਰ ਨਾਲ ਵੀ ਗੱਲ ਕੀਤੀ ਜਾਵੇਗੀ ਅਤੇ ਜ਼ਰੂਰਤ ਹੋਈ ਤਾਂ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਵੀ ਵਿਚਾਰ ਵਟਾਂਦਰਾ ਕੀਤਾ ਜਾਣਾ ਚਾਹੀਦਾ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸਿੱਖ ਕੌਮ ਹਮੇਸ਼ਾ ਸਰਬੱਤ ਦੇ ਭਲੇ ਦੀ ਭਾਵਨਾ ਨਾਲ ਜੀਵਨ ਗੁਜ਼ਾਰਦੀ ਆਈ ਹੈ। ਹਰ ਵਿਅਕਤੀ ਨੂੰ ਆਪਣੇ ਆਪਣੇ ਧਾਰਮਿਕ ਸਮਾਗਮ ਅਤੇ ਪਰੰਪਰਾਵਾਂ ਮਨਾਉਣ ਦਾ ਪੂਰਾ ਹੱਕ ਹੈ। ਉਹਨਾਂ ਕਿਹਾ ਕਿ ਪੰਜਾਬੀ ਜਿੱਥੇ ਵੀ ਜਾਂਦੇ ਨੇ, ਉਸ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਇਸ ਮੌਕੇ ਮੁੱਖ ਮੰਤਰੀ ਨੇ ਕਿਹਾ ਕਿ ਬੱਚਿਆਂ ਦੇ ਸੰਪੂਰਨ ਵਿਕਾਸ ਲਈ ਮਾਪਿਆਂ ਅਤੇ ਅਧਿਆਪਕਾਂ ਦਰਮਿਆਨ ਸਬੰਧਾਂ ਨੂੰ ਹੋਰ ਮਜ਼ਬੂਤੀ ਦੇਣ ਦੇ ਉਦੇਸ਼ ਨਾਲ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਕਰਵਾਈ ਗਈ ਚੌਥੀ ਮੈਗਾ ਮਾਪੇ ਅਧਿਆਪਕ ਮਿਲਣੀ ਨੂੰ ਭਰਵਾਂ ਹੁੰਗਾਰਾ ਮਿਲਿਆ, ਜਿਸ ਵਿੱਚ 23.30 ਲੱਖ ਤੋਂ ਵੱਧ ਮਾਪਿਆਂ ਨੇ ਸ਼ਮੂਲੀਅਤ ਕੀਤੀ।
ਸ਼ਹਿਰ ਦੇ
ਪੀਪਲ ਮੂਹਰੇ ਕਰੀ
ਪਤਵੰਤੇ ਸੱਜਣਾਂ ਨਾਲ ਮੁਲਾਕਾਤ ਹੋਈ ਹੈ ਖੁੱਲ੍ਹ ਕੇ, ਔਰ ਪੂਰਾ ਦਿਨ ਅੱਜ ਇਸੇ ਦਫ਼ਤਰ 'ਚ ਹੀ ਬੀਤ ਗਿਆ।
ਇੱਥੇ ਹੀ ਰੱਖ ਲੈ ਬਸ।
ਤੇ ਪਿੰਡਾਂ ਨੂੰ ਗ੍ਰਾਂਟਾਂ ਬਹੁਤ ਖੁੱਲ੍ਹੀਆਂ ਗਈਆਂ ਨੇ। ਹਰ ਪਿੰਡ ਨੇ ਆਪਣੇ ਆਪਣੇ ਗ੍ਰਾਂਟਾਂ ਦਾ ਵੀ ਦੱਸਿਆ ਕਿ ਕਿਹੜੇ ਕਿਹੜੇ ਕੰਮ ਚੱਲ ਰਹੇ ਨੇ, ਕਿਹੜੇ ਕਿਹੜੇ ਕੰਪਲੀਟ ਹੋ ਗਏ, ਕਿਹੜੇ ਕਿਹੜੇ ਹੋਰ ਕੰਮ ਹੋਣ ਵਾਲੇ ਨੇ। ਸੋ ਵਿਸਤਾਰ ਸਹਿਤ ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ ਬੈਠ ਕੇ ਨਾਲ ਦੀ ਨਾਲ ਹੋਰ ਕੁਝ ਨਵੀਆਂ ਡਿਮਾਂਡਾਂ ਨੇ, ਉਹਨਾਂ ਬਾਰੇ ਵੀ ਵਿਚਾਰ ਵਟਾਂਦਰਾ ਹੋਏ ਨੇ। ਤੇ ਧੂਰੀ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਪਹਿਲਾਂ ਦੋ ਵਾਰ, ਜਦੋਂ ਮੈਂ ਐਮਪੀ ਦੇ ਤੌਰ ਤੇ ਲੜਿਆ ਉਦੋਂ, ਫਿਰ 2022 ਚ ਮੈਨੂੰ ਬਤੌਰ ਐਮਐਲਏ, ਫਿਰ 2024 ਚ ਮੀਤ ਹੇਰ ਜੀ ਨੂੰ ਇੱਥੋਂ ਜਿਤਾਇਆ ਸੰਗਰੂਰ ਤੋਂ ਐਮਪੀ ਦੇ ਤੌਰ ਤੇ, ਫਿਰ ਸਰਪੰਚੀ ਦੀਆਂ ਵੋਟਾਂ 'ਚ, ਫਿਰ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪੰਚਾਇਤ 'ਚ, ਜਦੋਂ ਵੀ ਕਿਤੇ ਧੂਰੀ ਦੇ ਲੋਕਾਂ ਨੇ ਕੋਈ ਆਵਾਜ਼ ਮਾਰੀ ਹੈ ਤਾਂ ਕਦੇ ਵੀ ਉਹਨਾਂ ਨੇ ਮਨ੍ਹਾ ਨਹੀਂ ਕੀਤਾ, ਤਾਂ ਫਿਰ ਉਹਨਾਂ ਦਾ ਹੱਕ ਬਣਦਾ ਤੇ ਉਹਨਾਂ ਨੂੰ ਪਿੰਡਾਂ ਦੀਆਂ ਤਰੱਕੀਆਂ ਕਰਨ ਦਾ ਸ਼ੌਕ ਵੀ ਹੈ, ਉਹਨਾਂ ਨੂੰ ਜਨੂੰਨ ਵੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਧੂਰੀ ਦੇ ਪਿੰਡ ਜਿਹੜੇ ਨੇ ਬਹੁਤ ਤਰੱਕੀ ਕਰ ਰਹੇ ਨੇ, ਧੂਰੀ ਦੇ ਕਸਬੇ ਤਰੱਕੀ ਕਰ ਰਹੇ ਨੇ ਤੇ ਇਸੇ ਤਰ੍ਹਾਂ ਮਿਲਣ ਗਿਲਣ ਦਾ ਸਿਲਸਿਲਾ ਜਾਰੀ ਰਹੇਗਾ।
ਜਿਸ ਤਰ੍ਹਾਂ ਧੂਰੀ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ, ਸਮਝੋ ਕਿ ਤੁਹਾਡੇ 4 ਸਾਲ ਜਿਹੜੇ ਕਾਰਜਕਾਲ ਦੇਖਦੇ ਹੋ, ਜਿਹੜਾ ਐਡਾ ਵੱਡਾ ਧੂਰੀ ਦੇ ਹਲਕੇ 'ਚੋਂ ਫਤਵਾ ਮਿਲਿਆ।
ਸਾਰੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਜੀ। ਤੁਸੀਂ ਦੇਖ ਲਓ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ ਲਗਭਗ 1800 ਤੋਂ ਉੱਪਰ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ, ਚੋਣ ਨਿਸ਼ਾਨ ਤੇ ਸਾਰੀਆਂ ਪਾਰਟੀਆਂ ਲੜੀਆਂ ਸੀ ਤੇ ਸਾਰੇ ਪੰਜਾਬ 'ਚ ਵੀ ਬਹੁਤ ਵੱਡਾ ਫਤਵਾ ਮਿਲਿਆ ਤੇ ਵਲੰਟੀਅਰਾਂ ਦਾ ਵੀ ਹੌਸਲਾ ਵਧਿਆ ਤੇ ਸਾਨੂੰ ਵੀ ਖੁਸ਼ੀ ਹੋਈ ਹੈ ਕਿ ਲੋਕ ਕੰਮਾਂ ਦੇ ਨਾਂ, ਕਿਉਂਕਿ ਅਸੀਂ ਕੰਮਾਂ ਦੇ ਨਾਂ ਤੇ ਵੋਟਾਂ ਮੰਗੀਆਂ ਸੀ, ਅਸੀਂ ਕੋਈ ਨਫ਼ਰਤ ਦੇ ਨਾਂ ਤੇ ਜਾਂ ਧਰਮ ਦੇ ਨਾਂ ਤੇ ਵੋਟਾਂ ਨਹੀਂ ਮੰਗਦੇ।
ਨੀਚੇ ਕਰ ਯਾਰ।
ਸੋ ਇਸ ਕਰਕੇ ਬੜੀ ਅੱਛੀ ਗੱਲ ਹੈ ਕਿ ਲੋਕਾਂ ਨੇ ਮੁਹੱਲਾ ਕਲੀਨਿਕਾਂ ਦੇ ਨਾਂ ਤੇ, ਹਸਪਤਾਲਾਂ ਦੀ ਵਧੀਆ ਫੈਸਿਲਿਟੀ ਦੇ ਨਾਂ ਤੇ, ਨੌਕਰੀਆਂ ਜਿਹੜੀਆਂ ਦਿੱਤੀਆਂ ਉਹਨਾਂ ਦੇ ਨਾਂ ਤੇ, ਜਾਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੋਏ ਨੇ, ਜਿਹਦੇ ਵਿੱਚ ਜੇ ਆਪਾਂ ਗਿਣਨ ਲੱਗ ਜਾਈਏ ਤਾਂ ਬਿਜਲੀ, ਦਿਨੇ ਬਿਜਲੀ ਖੇਤਾਂ ਦੀ ਆਉਣੀ, ਕੱਸੀਆਂ ਦਾ ਪਾਣੀ, ਖਾਲਾਂ ਦਾ ਪਾਣੀ ਟੇਲਾਂ ਤੱਕ ਪਹੁੰਚਣਾ, ਤੇ ਹੋਰ ਵੀ ਪਹੁੰਚਾਇਆ ਜਾਊਗਾ ਅਜੇ। ਤੇ ਜਿਹੜੇ ਜਿਹੜੇ ਵੀ ਲੋਕਾਂ ਨੂੰ ਕੋਈ ਫੈਸਿਲਿਟੀ ਜਿਹੜੀ ਚੰਗੀ ਲੱਗੀ, ਅਸੀਂ ਕਿਹਾ ਕੰਮ 'ਚ ਚੰਗੇ ਲੱਗੇ ਤਾਂ ਵੋਟ ਪਾ ਦਿਓ, ਤਾਂ ਲੋਕਾਂ ਨੇ ਵੋਟਾਂ ਪਾਈਆਂ।
ਸਰ, ਜਿਹੜੀ ਮੈਗਾ ਪੀਟੀਐਮ ਨੇ ਕੱਲ੍ਹ ਵੱਡਾ ਰਿਕਾਰਡ ਤੋੜ ਜਿਹੜੇ ਮਾਤਾ ਪਿਤਾ ਨੇ ਸਕੂਲਾਂ 'ਚ ਪਹੁੰਚੇ ਨੇ, ਇਕੱਠਾ ਕਰਕੇ ਵੀ।
23,30,000 ਕੱਲ੍ਹ ਮਾਤਾ ਪਿਤਾ ਜਿਹੜੇ ਨੇ ਉਹ ਆਪਦੇ ਬੱਚਿਆਂ ਬਾਰੇ ਪੁੱਛਣ ਆਏ। ਬੜੀ ਅੱਛੀ ਗੱਲ, ਇਹ ਬੜਾ ਚੰਗਾ ਰੁਝਾਨ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੀ ਨਹੀਂ ਸੀ। ਇਹਦੇ ਨਾਲ ਇਹ ਪਤਾ ਲੱਗਦਾ ਕਿ ਮਾਪੇ ਜਿਹੜੇ ਨੇ, ਹਰ ਇੱਕ ਮਾਪੇ ਨੂੰ ਆਪਣੇ ਬੱਚੇ ਦਾ ਫਿਕਰ ਹੁੰਦਾ, ਪਰ ਮਾਪਿਆਂ ਨੂੰ ਇਹ ਹੱਕ ਵੀ ਹੈ ਕਿ ਉਹ ਜਾ ਕੇ ਸਕੂਲ 'ਚ ਚੈੱਕ ਕਰਨ ਕਿ ਕਿਹੜੇ ਟੀਚਰ ਉਹਨਾਂ ਨੂੰ ਪੜ੍ਹਾ ਰਹੇ ਨੇ, ਤੇ ਟੀਚਰਾਂ ਨੂੰ ਵੀ ਇਹ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿਹੋ ਜਿਹੇ ਮਾਹੌਲ 'ਚ ਰਹਿੰਦਾ, ਕਿ ਉਹ ਹੋਮਵਰਕ ਕਰਕੇ ਆਉਂਦਾ ਹੈ ਪ੍ਰੋਪਰ। ਕਿਤੇ ਇਹ ਨਾ ਹੋਵੇ ਕਿ ਸਕੂਲ 'ਚੋਂ ਤਾਂ ਪੜ੍ਹ ਕੇ ਚਲਾ ਜਾਵੇ ਪਰ ਉਹਨੂੰ ਬਾਹਰ ਇਹੋ ਜਿਹਾ ਮਾਹੌਲ ਮਿਲੇ, ਉਹ ਸਾਰਾ ਕੁਝ ਹੀ ਭੁੱਲ ਜੇ ਤੇ ਉਹਦਾ ਕੋਈ ਫਾਇਦਾ ਹੀ ਨਾ ਹੋਵੇ। ਸੋ ਇਹ ਮਾਪਿਆਂ ਦਾ ਤੇ ਟੀਚਰਾਂ ਦਾ ਜਿਹੜਾ ਤਾਲਮੇਲ ਹੈ ਉਹ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਸੋ ਕੱਲ੍ਹ ਰਿਕਾਰਡ ਤੋੜ ਮਾਪਿਆਂ ਦਾ ਆਉਣਾ ਬਹੁਤ ਸ਼ੁਭ ਸ਼ਗਨ ਹੈ ਤੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਤਰੱਕੀਆਂ ਕਰ ਰਹੇ ਨੇ, ਬੜੇ ਬੜੇ ਦੇਸ਼ ਦੇ ਔਖੇ ਤੋਂ ਔਖੇ ਟੈਸਟ ਉਹ ਕਲੀਅਰ ਕਰ ਰਹੇ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।